ਨਾ ਆਲੂ ਪਤਲੇ ਹੋਣਗੇ ਤੇ ਨਾ ਹੀ ਪੇੜੇ ਬਾਰ-ਬਾਰ ਭਰਨ ਦੀ ਲੋੜ, ਕਿਉਂਕਿ ਅੱਜ ਦੀ ਵੀਡੀਓ ਵਿੱਚ ਆਪਾਂ ਲੈ ਕੇ ਆਏ ਜੀ ਰੈਸਪੀ ਆਲੂਆਂ ਦੇ ਗਰਮਾ ਗਰਮ ਪਰੌਂਠੇ। ਤੁਸੀਂ ਵੀ ਇੱਕ ਵਾਰੀ ਜ਼ਰੂਰ ਮੇਰੇ ਤਰੀਕੇ ਨਾਲ ਗਰਮਾ ਗਰਮ ਪਰੌਂਠੇ ਬਣਾ ਕੇ ਦੇਖਿਓ, ਬਹੁਤ ਹੀ ਵਧੀਆ ਤੇ ਕ੍ਰਿਸਪੀ ਕਰਾਰੇ ਪਰੌਂਠੇ ਬਣ ਕੇ ਤਿਆਰ ਹੋਣਗੇ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ।
GURDAS VLOG channel ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਭ ਠੀਕ ਹੋਵੋਗੇ, ਵਧੀਆ ਹੋਵੋਗੇ। ਤੇ ਅੱਜ ਦੀ ਵੀਡੀਓ ਵਿੱਚ ਆਪਾਂ ਰੈਸਪੀ ਲੈ ਕੇ ਆਏ ਜੀ ਪਰੌਂਠੇ ਦੀ। ਪਰੌਂਠੇ ਬਣਾਵਾਂਗੇ ਆਪਾਂ ਮਿਕਸ ਪਰੌਂਠੇ, ਕੀ ਕੀ ਸਮਾਨ ਪਾਵਾਂਗੇ ਤੇ ਬਿਲਕੁਲ ਸਿੰਪਲ ਜਿਹੇ ਤਰੀਕੇ ਨਾਲ ਝਟਪਟ ਬਣ ਕੇ ਤਿਆਰ ਹੋਣ ਵਾਲੇ ਆਪਾਂ ਜਿਹੜੇ ਅੱਜ ਦੀ ਪਰੌਂਠਿਆਂ ਦੀ ਰੈਸਪੀ ਲੈ ਕੇ ਆਏ ਹਾਂ। ਤੇ ਪਰੌਂਠਿਆਂ ਨੂੰ ਬਣਾਉਣ ਵਾਸਤੇ ਆਪਾਂ ਕੀ ਕੀ ਸਮਾਨ ਲਿਆ, ਉਹ ਤੁਹਾਨੂੰ ਆਪਾਂ ਇੱਕ ਵਾਰੀ ਦੱਸ ਦਿੰਨੇ ਆ। ਪਰੌਂਠਿਆਂ ਨੂੰ ਬਣਾਉਣ ਵਾਸਤੇ ਆਪਾਂ ਇੱਥੇ ਲਈ ਆ ਜੀ ਧਨੀਆ, ਇਹਨੂੰ ਆਪਾਂ ਬਰੀਕ ਕੱਟ ਲਿਆ ਤੇ ਨਾਲ ਹੀ ਆਪਾਂ ਲਈ ਹੈ ਜੀ ਇੱਥੇ ਥੋੜੀ ਜੀ ਮੇਥੀ, ਇਹਨੂੰ ਵੀ ਆਪਾਂ ਕੱਟ ਲਿਆ। ਤੇ ਆਲੂ ਲੈ ਲਿਆ ਜੀ, ਅੱਧਾ ਕਿਲੋ ਆਲੂ ਲਏ ਨੇ ਉਬਾਲ ਕੇ, ਤੇ ਨਾਲ ਹੀ ਇੱਥੇ ਇੱਕ ਮੀਡੀਅਮ ਸਾਈਜ਼ ਦਾ ਪਿਆਜ਼ ਲੰਬੇ ਪੀਸਾਂ ਵਿੱਚ ਕੱਟ ਲਿਆ, ਥੋੜਾ ਜਿਹਾ ਅਦਰਕ ਲਿਆ ਆਪਾਂ ਦਰਦਰਾ ਕੁੱਟ ਕੇ, 3 ਤੋਂ 4 ਲਈਆਂ ਨੇ ਆਪਾਂ ਹਰੀਆਂ ਮਿਰਚਾਂ। ਤੇ ਹੁਣ ਸਭ ਤੋਂ ਪਹਿਲਾਂ ਆਪਾਂ ਜਿਹੜਾ ਕੰਮ ਕਰਨਾ ਉਹ ਕਰਨਾ ਵਾ ਜੀ, ਆਲੂਆਂ ਨੂੰ ਆਪਾਂ ਕੱਦੂਕਸ਼ ਕਰ ਲਾਂਗੇ, ਫਿਰ ਆਪਾਂ ਉਸ ਤੋਂ ਬਾਅਦ ਅਗਲੀ ਤਿਆਰੀ ਕਰਾਂਗੇ। ਤੇ ਲਓ ਜੀ, ਆਲੂ ਆਪਾਂ ਕੱਦੂਕਸ਼ ਕਰ ਲਏ ਨੇ ਸਾਰੇ, ਤੇ ਹੁਣ ਆਪਾਂ ਚੱਲਦੇ ਆਂ ਜੀ ਆਟੇ ਨੂੰ ਤਿਆਰ ਕਰਦੇ ਆਂ। 2 ਕੌਲੀਆਂ ਆਪਾਂ ਨਾਰਮਲ ਕਣਕ ਦਾ ਆਟਾ ਲੈ ਲਿਆ ਤੇ ਇਹਦੇ ਆਪਾਂ ਬਣਾਵਾਂਗੇ ਜੀ ਪਰੌਂਠੇ। ਤੇ ਸਭ ਤੋਂ ਪਹਿਲਾਂ ਕੱਦੂਕਸ਼ ਕੀਤੇ ਹੋਏ ਆਲੂ ਆਪਾਂ ਆਟੇ 'ਚ ਪਾ ਲਾਂਗੇ ਤੇ ਨਾਲ ਹੀ ਹੁਣ ਲੈ ਲਾਂਗੇ ਜੀ ਕੱਟੀ ਹੋਈ ਮੇਥੀ, ਬਰੀਕ ਕੱਟਿਆ ਹੋਇਆ ਧਨੀਆ, ਦਰਦਰਾ ਕੁੱਟਿਆ ਹੋਇਆ ਅਦਰਕ ਤੇ ਬਰੀਕ ਕੱਟੀਆਂ ਹੋਈਆਂ ਹਰੀਆਂ ਮਿਰਚਾਂ। ਤੇ ਲੰਬੇ ਪੀਸਾਂ ਵਿੱਚ ਆਪਾਂ ਪਿਆਜ਼ ਜਿਹੜਾ ਕੱਟ ਕੇ ਤਿਆਰ ਕੀਤਾ ਸੀ ਤੇ ਇਹਦੇ ਹੁਣ ਆਪਾਂ ਕਰ ਲਾਂਗੇ ਜਿਸ ਤਰ੍ਹਾਂ ਲੱਛੇ ਤਿਆਰ, ਹੱਥ ਨਾਲ ਚੰਗੀ ਤਰ੍ਹਾਂ ਮਸਲ ਕੇ, ਤੇ ਇਹਨਾਂ ਨੂੰ ਵੀ ਹੁਣ ਆਟੇ ਦੇ ਵਿੱਚ ਪਾ ਲਾਂਗੇ। ਸਵਾਦ ਦੇ ਹਿਸਾਬ ਨਾਲ ਆਪਾਂ ਪਾਵਾਂਗੇ ਜੀ 1 ਚਮਚ ਨਮਕ ਦਾ ਤੇ ਅੱਧਾ ਚਮਚ ਪਾਵਾਂਗੇ ਆਪਾਂ ਹਲਦੀ ਪਾਊਡਰ ਦਾ, ਹਲਦੀ ਨਾਲ ਜਿਹੜਾ ਕਲਰ ਵਧੀਆ ਹੁੰਦਾ। ਤੇ ਨਾਲ ਹੀ ਆਪਾਂ ਅੱਧਾ ਚਮਚ ਪਾ ਦਾਂਗੇ ਜੀ ਲਾਲ ਕਸ਼ਮੀਰੀ ਮਿਰਚ ਤੇ ਅੱਧੇ ਚਮਚ ਦੇ ਕਰੀਬ ਆਪਾਂ ਪਾ ਦਾਂਗੇ ਜੀ ਆਮਚੂਰ ਪਾਊਡਰ, ਤੁਸੀਂ ਅਨਾਰਦਾਨਾ ਵੀ ਪਾ ਸਕਦੇ ਹੋ। ਤੇ ਨਾਲ ਹੀ ਹੁਣ 1 ਚਮਚ ਪਾ ਦਾਂਗੇ ਆਪਾਂ ਅਜਵਾਇਣ ਦਾ। ਤੇ ਹੁਣ ਆਪਾਂ ਇਹਨੂੰ ਸਾਰੇ ਮਸਾਲੇ ਜਿੰਨੇ ਵੀ ਪਾਏ ਨੇ, ਸਾਰੇ ਮਟੀਰੀਅਲ ਨੂੰ ਆਪਾਂ ਕਰ ਲੈਂਦੇ ਆ ਜੀ ਮਿਕਸ ਤੇ ਆਟਾ ਗੁੰਨ ਕੇ ਕਰ ਲੈਂਦੇ ਆ ਜੀ ਤਿਆਰ।
ਇੱਕ ਵਾਰੀ ਜ਼ਰੂਰ ਤੁਸੀਂ ਮੇਰੇ ਤਰੀਕੇ ਨਾਲ ਪਰੌਂਠੇ ਬਣਾ ਕੇ ਦੇਖਿਓ, ਬਹੁਤ ਹੀ ਜ਼ਿਆਦਾ ਸਵਾਦ ਬਣਦੇ ਨੇ ਤੇ ਜ਼ਿਆਦਾ ਟਾਈਮ ਵੀ ਨਹੀਂ ਲੱਗਦਾ। ਤੇ ਹੁਣ ਆਪਾਂ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਆਟੇ ਨੂੰ ਗੁੰਨ ਲੈਂਦੇ ਹਾਂ। ਤੇ ਲਓ ਜੀ, ਆਟੇ ਨੂੰ ਆਪਾਂ ਗੁੰਨ ਲਿਆ ਤੇ ਹੁਣ ਆਪਾਂ ਇਹਨੂੰ ਰੱਖਾਂਗੇ, 5 ਮਿੰਟ ਛੱਡ ਦਾਂਗੇ ਰੈਸਟ ਤੇ, ਤੇ ਫਿਰ ਆਪਾਂ ਬਣਾਉਂਦੇ ਆ ਪਰੌਂਠੇ। ਤੇ ਹੁਣ ਆਪਾਂ ਪੇੜੇ ਕਰ ਲੈਂਦੇ ਆ। ਜਿੰਨੇ ਭਾਰੇ ਤੁਸੀਂ ਪਰੌਂਠੇ ਬਣਾਉਣੇ ਆ, ਉਹਦੇ ਹਿਸਾਬ ਨਾਲ ਤੁਸੀਂ ਪੇੜੇ ਕਰ ਸਕਦੇ ਹੋ। 2-3 ਪੇੜੇ ਆਪਾਂ ਕਰਕੇ ਰੱਖ ਲੈਂਦੇ ਆ। ਤੇ ਹੁਣ ਆਪਾਂ ਇੱਕ ਰੋਟੀ ਵੇਲ ਕੇ ਤੇ ਪਰੌਂਠੇ ਨੂੰ ਕਰਦੇ ਹਾਂ ਤਿਆਰ। ਥੋੜਾ ਥੋੜਾ ਆਟਾ ਲਾ ਲਾਂਗੇ। ਥੋੜਾ ਥੋੜਾ ਘਿਓ ਲਾ ਕੇ ਤੇ ਰੋਟੀ ਨੂੰ ਆਪਾਂ ਫੋਲਡ ਕਰਕੇ ਇਹਦੀ ਆਪਾਂ ਬਣਾਵਾਂਗੇ ਜੀ ਚੌਰਸ ਪਰੌਂਠੀ। ਤੁਸੀਂ ਚਾਹੋ ਤੇ ਗੋਲ ਪਰੌਂਠੀ ਵੀ ਬਣਾ ਸਕਦੇ ਹੋ। ਤੇ ਲਓ ਜੀ, ਪਰੌਂਠਾ ਆਪਾਂ ਬਣਾ ਕੇ ਬਿਲਕੁਲ ਕਰ ਲਿਆ ਜੀ ਤਿਆਰ। ਤੁਸੀਂ ਦੇਖ ਸਕਦੇ ਹੋ ਕਿੰਨੇ ਵਧੀਆ ਪਰੌਂਠੇ ਆਪਣੇ ਬਣ ਕੇ ਤਿਆਰ ਹੋਏ ਨੇ। ਤੇ ਹੁਣ ਇਸ ਪਰੌਂਠੇ ਨੂੰ ਆਪਾਂ ਕੱਢ ਲੈਂਦੇ ਹਾਂ ਜੀ ਪਲੇਟ 'ਚ, ਤੇ ਬਾਕੀ ਦੇ ਸਾਰੇ ਪਰੌਂਠੇ ਵੀ ਆਪਾਂ ਇਸੇ ਤਰ੍ਹਾਂ ਬਣਾ ਕੇ ਕਰ ਲੈਂਦੇ ਹਾਂ ਜੀ ਤਿਆਰ।
ਤੇ ਲਓ ਜੀ, ਪਰੌਂਠੇ ਆਪਾਂ ਸਾਰੇ ਬਣਾ ਕੇ ਕਰ ਲਏ ਨੇ ਬਿਲਕੁਲ ਤਿਆਰ। ਤੇ ਹੁਣ ਆਪਾਂ ਪਰੌਂਠੀਆਂ ਨੂੰ ਕਰਦੇ ਹਾਂ ਜੀ ਸਰਵ। ਆਲੂ ਦੇ ਪਿਆਜ਼ ਦੇ ਪਰੌਂਠੇ ਆਪਣੇ ਬਣ ਕੇ ਬਿਲਕੁਲ ਤਿਆਰ ਹੋ ਗਏ ਨੇ। ਬਹੁਤ ਹੀ ਜ਼ਿਆਦਾ ਵਧੀਆ ਪਰੌਂਠੇ ਆਪਣੇ ਬਣ ਕੇ ਤਿਆਰ ਹੋਏ ਨੇ। ਤੇ ਅੱਜ ਦੇ ਇਹਨਾਂ ਪਰੌਂਠਿਆਂ ਨੂੰ ਆਪਾਂ ਕਰਾਂਗੇ ਜੀ ਰਾਇਤੇ ਦੇ ਨਾਲ, ਬੂੰਦੀ ਦੇ ਰਾਇਤੇ ਨਾਲ ਸਰਵ। ਬਹੁਤ ਹੀ ਜ਼ਿਆਦਾ ਟੇਸਟੀ ਤੇ ਕਰਾਰਾ ਆਪਾਂ ਰਾਇਤਾ ਵੀ ਤਿਆਰ ਕੀਤਾ। ਜੇਕਰ ਤੁਹਾਨੂੰ ਅੱਜ ਦੀ ਰੈਸਪੀ ਵਧੀਆ ਲੱਗੇ ਤੇ ਲਾਈਕ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਵੀ ਸਬਸਕ੍ਰਾਈਬ ਕਰਿਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਮਿਲਦੇ ਹਾਂ ਜੀ ਅਗਲੀ ਵੀਡੀਓ ਵਿੱਚ। ਤੇ ਪਰੌਂਠੇ ਤੁਸੀਂ ਦੇਖ ਸਕਦੇ ਹੋ ਕਿੰਨੇ ਆਪਣੇ ਕ੍ਰਿਸਪੀ ਤੇ ਕਰਾਰੇ ਪਰੌਂਠੇ ਬਣ ਕੇ ਤਿਆਰ ਹੋਏ ਨੇ।